ਸਰਹੱਦੀ ਇਲਾਕੇ 'ਚ ਮਿਲਿਆ ਪਾਕਿਸਤਾਨੀ ਗੁਬਾਰਾ, ਮੌਕੇ ਤੇ ਪਹੁੰਚ ਗਈ ਫੌਜ, ਲੈ ਲਿਆ ਕਬਜ਼ੇ 'ਚ। ਉੱਡਦਾ ਪਾਕਿਸਤਾਨੀ ਗੁਬਾਰਾ ਦੇਖ ਲੋਕਾਂ ਦੇ ਉੱਡੇ ਹੋਸ਼। ਭਾਰਤ ਪਾਕਿਸਤਾਨ ਤਣਾਅ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਕ ਗੁਬਾਰਾ ਸਰਹੱਦੀ ਇਲਾਕੇ ਪਠਾਨਕੋਟ 'ਚ ਮਿਲਿਆ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਗੁਬਾਰਾ ਪਾਕਿਸਤਾਨ ਵੱਲ ਤੋਂ ਆਇਆ ਹੈ। ਜਿਉਂ ਹੀ ਇਲਾਕੇ ਦੇ ਲੋਕਾਂ ਦੀ ਉੱਡਦੇ ਇਸ ਗੁਬਾਰੇ ਤੇ ਨਜ਼ਰ ਪਈ ਤਾਂ ਲੋਕਾਂ ਦਾ ਵੱਡਾ ਇਕੱਠ ਮੌਕੇ ਤੇ ਹੋ ਗਿਆ। ਤੁਰੰਤ ਇਲਾਕੇ ਦੇ ਲੋਕਾਂ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਤੇ ਆਰਮੀ ਨੂੰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਫੌਜ ਪਹੁੰਚ ਗਈ। ਫੌਜ ਨੇ ਇਸ ਗੁਬਾਰੇ ਨੂੰ ਆਪਣੇ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਅ, ਇੱਕ ਡਿਫੈਂਸ ਰੋਡ ਦੇ ਉੱਤੇ ਇੱਕ ਪੀ ਏ ਕੇ ਪਾਕਿਸਤਾਨ ਦਾ ਜਿਹੜਾ ਇੱਕ ਗੁਬਾਰਾ ਜਿਹੜਾ ਉਹ ਮਿਲਿਆ ਹੈਗਾ ਔਰ ਅ, ਜਿਸ ਨੂੰ ਗੁਬਾਰਾ ਮਿਲਿਆ ਸੀਗਾ, ਉਸ ਸ਼ਖਸ ਵੱਲੋਂ ਜਿਹੜਾ ਤੁਰੰਤ ਜਿਹੜੀ ਹੈ ਆਰਮੀ ਨੂੰ ਇਤਲਾਹ ਕੀਤੀ ਜਾਂਦੀ ਹੈ ਔਰ ਗੁਬਾਰੇ ਨੂੰ ਜਿਹੜਾ ਆਰਮੀ ਵੱਲੋਂ ਉੱਥੇ ਪਹੁੰਚ ਕੇ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ।
ਜਾਣਕਾਰੀ ਮੁਤਾਬਕ ਪਠਾਨਕੋਟ ਦੇ ਪਿੰਡ ਘੜੋਲੀ ਨੇੜੇ ਇਹ ਪਾਕਿਸਤਾਨੀ ਗੁਬਾਰਾ ਮਿਲਿਆ। ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਉਹ ਸੈਰ ਕਰਨ ਲਈ ਘਰੋਂ ਨਿਕਲੇ ਸੀ। ਇਸ ਦੌਰਾਨ ਉਹਨਾਂ ਦੀ ਨਜ਼ਰ ਚਿੱਟੇ ਰੰਗ ਦੇ ਉੱਡਦੇ ਇਸ ਗੁਬਾਰੇ ਤੇ ਪਈ, ਜਿਸ ਤੋਂ ਬਾਅਦ ਤੁਰੰਤ ਇਸ ਦੀ ਜਾਣਕਾਰੀ ਉਹਨਾਂ ਵੱਲੋਂ ਫੌਜ ਨੂੰ ਦਿੱਤੀ ਗਈ ਸੀ।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ, ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲਿਆਂ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ। ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਅਰਮਾਨ ਨਾਲ ਲਓ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता देंगे।
ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਵੱਡਾ ਸਵਾਲ ਇਹੋ ਕਿ ਆਖਰ ਇਹ ਗੁਬਾਰਾ ਆਇਆ ਕਿੱਥੋਂ? ਕੀ ਪਾਕਿਸਤਾਨ ਵਾਲੇ ਪਾਸੇ ਤੋਂ ਹੀ ਇਹ ਗੁਬਾਰਾ ਆਇਆ ਹੈ? ਜੇਕਰ ਇਹ ਗੁਬਾਰਾ ਪਾਕਿਸਤਾਨ ਵੱਲ ਤੋਂ ਆਇਆ ਤਾਂ ਕੀ ਜਾਣ ਬੁੱਝ ਕੇ ਇਸ ਗੁਬਾਰੇ ਨੂੰ ਭਾਰਤ ਵੱਲ ਭੇਜਿਆ ਗਿਆ ਹੈ? ਕੀ ਇਸ ਗੁਬਾਰੇ ਦੇ ਨਾਲ ਕੋਈ ਹੋਰ ਚੀਜ਼ ਵੀ ਭੇਜੀ ਗਈ ਹੈ? ਆਖਰ ਇਸ ਪਿੱਛੇ ਦੀ ਮਨਸ਼ਾ ਕੀ ਹੈ? ਅਜਿਹੇ ਕਈ ਸਵਾਲ ਨੇ, ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਕੀ ਖੁਲਾਸੇ ਹੁੰਦੇ ਨੇ।
ਸਾਡੀ ਲੋਕਾਂ ਨੂੰ ਵੀ ਅਪੀਲ ਹੈਗੀ ਆ ਕਿ ਅਗਰ ਤੁਹਾਨੂੰ ਵੀ ਕੋਈ ਅਜਿਹੀ ਵਸਤੂ ਜਿਹੜੀ ਹੈ ਮਿਲਦੀ ਹੈਗੀ ਆ, ਉਸ ਨੂੰ ਹੱਥ ਲਗਾਉਣ ਦੀ ਲੋੜ ਨਹੀਂ ਹੈਗੀ ਆ ਔਰ ਤੁਰੰਤ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਆ ਉਹ ਇਤਲਾਹ ਕੀਤੀ ਜਾਵੇ ਤਾਂ ਕਿ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।